ਹਾਂਜੀ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਲਓ ਜੀ, ਗੁੱਡ ਮਾਰਨਿੰਗ ਹੋ ਰਹੀ ਐਨ ਵਧੀਆ, ਐਨ ਫਸਲਾਂ ਨਾਲ। ਲੈ ਵੀ ਨਿਸਰਿਆ, ਸੁਨਹਿਰੀ ਹੋਇਆ ਵਾ ਰੰਗ ਪੂਰਾ ਕਣਕਾਂ ਦਾ। ਹੋਰ 8-10 ਦਿਨਾਂ ਨੂੰ ਆਈਆਂ ਲਓ। ਇਸ ਵਾਰ ਮੈਨੂੰ ਲੱਗਦਾ ਵਾਢੀ ਟਾਈਮ ਸਿਰ ਆ ਰੱਬ ਦੇ ਅਕੋਰਡਿੰਗ, ਕਿਉਂਕਿ ਵਿਸਾਖੀ ਵੇਲੇ ਨਾ ਪਹਿਲਾਂ ਆਪਾਂ ਸ਼ਗਨ ਜਿਹਾ ਕਰਦੇ ਹੁੰਦੇ ਸੀ ਵੀ ਸਰ੍ਹੋਂ ਵੱਢ ਲਈ ਥੋੜ੍ਹੀ ਬਹੁਤੀ, ਹੈ ਨਾ, ਵੀ ਸ਼ਗਨ ਜਿਹਾ ਹੁੰਦਾ ਹੁੰਦਾ ਸੀ ਪਹਿਲਾਂ। ਤੇ ਹੁਣ ਤਾਂ ਵਿਸਾਖੀ ਵੇਲੇ ਨੂੰ ਮੰਡੀਆਂ 'ਚ ਆਈਆਂ ਹੁੰਦੀਆਂ ਨੇ ਕਣਕਾਂ। ਪਰ ਜੇ ਹਿਸਾਬ ਨਾਲ ਲੱਗਦਾ, ਮੈਨੂੰ ਐਂ ਲੱਗਦਾ ਵੀ ਵਿਸਾਖੀ ਵੇਲੇ ਨੂੰ ਹਜੇ ਮੰਡੀਆਂ 'ਚ ਆਉਣ ਨਾ, ਟਾਈਮ ਦੇ ਮੁਤਾਬਕ ਹੋਣ ਤਾਂ ਬੜੀ ਵਧੀਆ ਗੱਲ ਆ। ਚਲੋ, ਐਨੀ ਹਾਓ, ਸਾਡੇ ਤੂਤਾਂ ਵਾਲਾ ਖੂਹ, ਤੂਤਾਂ ਵਾਲੀ ਮੋਟਰ, ਇੱਧਰ ਅਮਰੂਦ, ਇੱਧਰ ਤੂਤ, ਤੂਤੀਆਂ ਵੀ ਲੱਗੀਆਂ ਪਈਆਂ ਨੇ ਯਾਰ। ਆਹ ਦੇਖੋ, ਟੈਂ ਟੈਂ ਟੈਂ। ਇਹ ਵੀ ਪੱਕ ਜਾਣੀਆਂ ਨੇ, ਬੜੀਆਂ ਘੈਂਟ ਹੁੰਦੀਆਂ ਨੇ, ਸਵਾਦ ਬਹੁਤ ਹੁੰਦੀਆਂ ਨੇ ਤੂਤੀਆਂ। ਬੜੀਆਂ ਖਾਧੀਆਂ ਤੂਤੀਆਂ ਤੂਤ ਦੀਆਂ। ਤੇ ਕਿਹੜਾ ਓਏ ਜਿਹੜਾ ਮੈਨੂੰ ਡਰਾਈ ਜਾਂਦਾ? ਖੇਤ ਆ ਕੇ ਨਾ ਕਈ ਵਾਰ ਡਰ ਬੜਾ ਲੱਗਦਾ ਸੱਪ ਸਪੋਲੀਏ ਤੋਂ। ਤੇ ਸਾਡਾ ਹੈ ਥੋੜ੍ਹਾ ਜਿਹਾ ਟਿੱਬਿਆਂ ਵਾਲਾ ਏਰੀਆ, ਇਲਾਕਾ, ਜਿੱਥੇ ਸਾਡਾ ਖੇਤ ਆ। ਥੋੜ੍ਹੇ ਹੁਣ ਤਾਂ ਮਤਲਬ ਫਸਲ ਸਾਰੀ ਹੁੰਦੀ ਆ, ਮਤਲਬ ਟਿੱਬਾ ਸੀ ਸਾਲਾਂ ਪਹਿਲਾਂ। ਤੇ ਚਲੋ, ਮੈਂ ਗੱਲਾਂ ਬਾਤਾਂ ਮਾਰਦਾ ਆਪਦੇ ਖੇਤ ਨਾਲ, ਕਣਕ ਨਾਲ, ਤੇ ਥੋੜ੍ਹੇ ਟਾਈਮ ਬਾਅਦ ਮਿਲਦੇ ਹਾਂ। ਅੱਜ ਫਿਰ ਬਾਪੂ ਨਾਲ ਜਾਣਾ ਕੰਮ। ਹਜੇ ਸੁਬਾਹ ਟਾਈਮ ਹੋਇਆ 8 ਕੁ ਵਜੇ ਆ। ਗੁੜੀਆ ਨੂੰ ਬੱਸ ਚੜ੍ਹਾ ਕੇ ਆਇਆ ਸੀਗਾ। ਮੈਂ ਕਿਹਾ ਚਲੋ ਇੱਕ ਗੇੜਾ ਖੇਤ ਦਾ ਹੋ ਜੇ। ਤੇ ਇੱਕ ਨਾ ਯਾਰ ਵੀਡੀਓ ਨਹੀਂ ਪਤਾ ਨਹੀਂ ਕਿਉਂ ਅਪਲੋਡ ਹੋ ਰਹੀ, ਇੱਥੇ ਨੈੱਟ ਨਹੀਂ ਚੱਲ ਰਿਹਾ ਪਿੰਡ, ਪਤਾ ਨਹੀਂ ਕਿਉਂ। ਇਸ ਕਰਕੇ ਅੱਜ ਜਾ ਕੇ ਮੈਂ ਸ਼ਡਿਊਲ ਕਰੂੰਗਾ ਸਾਰੀਆਂ। ਇਹ ਤੀਜੇ ਦਿਨ ਵੀਡੀਓ ਦੇਖੋਗੇ, ਮਤਲਬ 2 ਦਿਨ ਆਲਰੇਡੀ ਗੈਪ ਹੋ ਚੁੱਕਾ, ਵੀਡੀਓ ਨਹੀਂ ਅਪਲੋਡ ਹੋ ਰਹੀ, ਤੇ ਇਹ ਤੀਜੇ ਦਿਨ ਜਾ ਕੇ ਦੇਖੋਗੇ ਵੀ ਪ੍ਰੋਬਲਮ ਕੀ ਸੀ। ਚਲੋ, ਐਨੀ ਹਾਓ, ਮਿੱਟੀ ਪਾਓ, ਆਪਾਂ ਗੇੜਾ ਮਾਰਦੇ ਹਾਂ ਖੇਤ, 10 ਮਿੰਟ ਬੈਠਦੇ ਹਾਂ ਇੱਥੇ, ਸਕੂਨ ਆਉਂਦਾ ਯਾਰ ਵਧੀਆ। ਤੇ ਸੁਨਹਿਰੀ ਫਸਲਾਂ ਹੋ ਰਹੀਆਂ ਨੇ ਥੋੜ੍ਹੀਆਂ ਥੋੜ੍ਹੀਆਂ। ਮੈਂ ਕਹਿੰਦਾ 2-3 ਦਿਨ ਗਰਮੀ ਜਿਹੀ ਪਈ, ਇੱਕਦਮ ਹੀ ਆ ਜਾਣੀਆਂ। ਕਿਆ ਬਾਤ ਆ, ਇੱਧਰੋਂ ਪੈ ਰਿਹਾ ਸੂਰਜ, ਮੈਂ ਦਿਖਾਨਾ, ਲਓ ਚੈੱਕ ਕਰੋ। ਜਿੱਥੇ ਤੱਕ ਨਿਗਾਹ ਜਾਂਦੀ ਹੈ, ਆਪਣਾ ਤਾਂ ਨੇੜੇ ਨੇੜੇ ਹੀ ਆ, ਉਸ ਤੱਕ ਨਹੀਂ ਹੈਗਾ। ਚਲੋ ਮਿਲਦੇ ਹਾਂ ਫਿਰ ਹੁਣ ਘਰ ਜਾ ਕੇ, ਜਾਂ ਬਾਪੂ ਨਾਲ ਕੰਟੀਨਿਊ ਕਰਦੇ ਹਾਂ ਵਲੌਗ। ਚੱਲ ਵੀ ਗੇੜਾ ਗੂੜਾ ਮਾਰ ਲਿਆ, ਚੱਲੀਏ ਘਰਾਂ ਨੂੰ। ਕਿੰਨੀ ਸੋਹਣੀ ਹੋਈ ਵੀ ਇੱਥੇ ਹਵਾ ਚੱਲ ਰਹੀ ਆ, ਵਧੀਆ ਸਕੂਨ ਆ ਰਿਹਾ ਖੇਤਾਂ 'ਚ ਯਾਰ। ਤੇ ਆਪਣੀ ਵੀ ਤਬੀਅਤ ਓਕੇ ਆ, ਅੱਜ ਦਾ ਦਿਨ ਘਰੇ ਬਸ ਇੱਕ ਡਰਿਪ ਲਵਾ ਕੇ ਹੋਰ ਸਿਹਤ ਹੋ ਜਾਣੀ ਹੈ ਓਕੇ ਆਪਣੀ। ਸੂਰਜ ਪੈ ਰਿਹਾ ਉਧਰ ਹੁਣ, ਹਾਂ ਹੁਣ ਆ ਰਹੀ ਹੈ ਕਲੀਅਰ। ਅੱਜ ਮਨ ਕਰਦਾ ਨਾ ਦੁਪਹਿਰੇ ਰੋਟੀ ਖੇਤ ਖਾਈਏ, ਕਿਆ ਬਾਤ ਆ। ਪੰਛੀ ਜੇ ਬੋਲ ਰਿਹਾ ਵਿੱਚ, ਸਕੂਨ ਆਉਂਦਾ। ਸ਼ਹਿਰ 'ਚ ਇੰਨਾ ਸਕੂਨ ਨਹੀਂ ਆਉਂਦਾ, ਉੱਥੇ ਪਾਂ ਪਾਂ ਪੀ ਪੀ, ਇੱਥੇ ਕਿੰਨਾ ਸਕੂਨ ਆ, ਠੰਡੀਆਂ ਠੰਡੀਆਂ ਹਵਾ, ਆਹਾ ਖੁੱਲ੍ਹੀ। ਮੈਨੂੰ ਲੱਗਦਾ ਸਿਹਤ ਵਿਗੜਨ ਦਾ ਕਾਰਨ ਹੀ ਇਹੀ ਆ। ਆਪਣੇ ਪਿੰਡਾਂ ਵਾਲੇ ਜਦੋਂ ਜਾਂਦੇ ਆ ਸ਼ਹਿਰਾਂ 'ਚ ਨਾ, ਤਾਂ ਇੱਦਾਂ ਹੀ ਹੁੰਦਾ ਮਾਹੌਲ। ਇੱਥੇ ਠੰਡੀਆਂ ਹਵਾਵਾਂ ਲੈਣੀਆਂ ਤੇ ਮੌਜਾਂ ਰਹਿੰਦੀਆਂ ਨੇ। ਅੱਜ ਮੈਂ ਮਨ ਕਰਦਾ ਵੀ ਦੁਪਹਿਰ ਦੀ ਰੋਟੀ ਨਾ ਖੇਤ ਲੈ ਕੇ ਆਈਏ ਸਕੂਨ ਨਾਲ, ਇੱਥੇ ਬਹਿ ਕੇ ਦੁਪਹਿਰ ਦੀ ਰੋਟੀ ਖਾਈਏ ਅੱਜ। ਦੇਖਦੇ ਹਾਂ ਜੇ ਟਾਈਮ ਨਾਲ ਉੱਧਰੋਂ ਮੁੜਿਆ ਤੇ ਫਿਰ ਸਕੂਨ ਨਾਲ ਨਾ ਖੇਤ ਬਹਿ ਕੇ ਰੋਟੀ ਖਾਂਦੇ ਅੱਜ ਦੀ। ਤੇ ਚੱਲੀਏ ਘਰੇ ਹੁਣ, ਤਿਆਰ ਸ਼ਿਆਰ ਹੋਈਏ ਤੇ ਫਿਰ ਚੱਲ ਕੇ ਆਈਏ ਬਾਪੂ ਨਾਲ, ਫਿਰ ਆਉਂਦੇ ਹਾਂ ਖੇਤ ਦੁਬਾਰੇ ਦੁਪਹਿਰੇ, ਜੇ ਟਾਈਮ ਨਾਲ ਮੁੜਿਆ ਗਿਆ ਤਾਂ। ਜੇ ਲੇਟ ਫੇਟ ਹੋ ਗਏ ਫਿਰ ਕੀ ਕਹਿਣਾ, ਤੇ ਨਹੀਂ ਤਾਂ ਹਾਂ ਲੇਟ ਫੇਟ ਹੋ ਗਿਆ ਤਾਂ ਕੀ ਕਹਿਣਾ, ਤੇ ਨਹੀਂ ਤਾਂ ਸਕੂਨ ਨਾਲ ਲੈ ਕੇ ਨਾ ਇੱਥੇ ਰੋਟੀ ਖਾਂਦੇ ਹਾਂ। ਖੇਤਾਂ ਦਾ ਆਪਣੀ ਵਾਈਬ ਆ ਯਾਰ ਵੱਖਰੀ। ਕਿੱਕਰਾਂ ਕੁੱਕਰਾਂ ਉੱਗੀਆਂ ਵੀਆਂ ਨੇ ਵਾਧੂ, ਐਨ ਹਰਾ ਭਰਾ ਹੋਇਆ ਵਾ। ਫੁੱਟ ਪਈਆਂ ਕਿੱਕਰਾਂ ਵੀ ਦੁਬਾਰੇ, ਪਹਿਲਾਂ ਸੋਕਾ ਜਿਹਾ ਸੀਗਾ। ਤੇ ਨਿੰਮਾਂ ਦਾ ਯਾਰ ਬੜਾ ਦੇਖਿਆ ਮੈਂ, ਆਹ ਸਾਡੀ ਵੀ ਨਿੰਮ ਆ, ਆਹ ਸੁੱਕੀ ਪਈ ਆ ਯਾਰ, ਪਤਾ ਨਹੀਂ ਕਿਉਂ, ਖਾਣੀ ਕੋਈ ਬਿਮਾਰੀ ਚੱਲੀ ਆ ਇਹਨਾਂ ਨੂੰ, ਕੀ ਹੋਇਆ। ਸਾਰੇ ਦਰਖਤ ਫੁੱਟਿਆ ਇਹ ਦੁਬਾਰੇ, ਕਿੱਕਰਾਂ ਹੋਰ ਕੀ। ਹਜੇ ਦਰੇਂਕਾਂ ਠੀਕ ਨੇ, ਜਿਹੜੀਆਂ ਨਿੰਮਾਂ ਨੇ, ਨਿੰਮਾਂ ਦਾ ਜ਼ਰੂਰ ਆ ਉਹ ਵੀ ਪਤਾ ਨਹੀਂ ਕਿਉਂ ਸੋਕਾ ਪਿਆ ਵਾ। ਸੁਣਨ 'ਚ ਆਇਆ ਵੀ ਇਹ ਨਿੰਮਾਂ ਜਿੱਥੇ ਵੀ ਨੇ ਸਾਰੇ ਪਾਸੇ ਐਂ ਸੁੱਕੀਆਂ ਵੀਆਂ ਨੇ, ਪਤਾ ਨਹੀਂ ਕਿਉਂ। ਤੇ ਦਰੇਂਕਾਂ ਠੀਕ ਨੇ ਹਜੇ, ਦਰੇਂਕਾਂ ਫੁੱਟ ਆਈਆਂ, ਨਿੰਮਾਂ ਨਹੀਂ ਹੋਈਆਂ, ਨਿੰਮਾਂ ਬਹੁਤ ਸੁੱਕ ਰਹੀਆਂ ਨੇ। ਤੇ ਚੱਲ ਵੀ ਚੱਕ ਕੇ ਸਪਲੈਂਡਰ ਚੱਲੀਏ ਆਪਾਂ ਹੁਣ ਘਰਾਂ ਨੂੰ, ਚਾਬੀ ਕਿੱਥੇ ਰੱਖ ਲਈ। ਤੇ ਮਿਲਦੇ ਆ ਫਿਰ ਦੁਪਹਿਰੇ ਲੰਚ ਤੇ, ਲੰਚ ਔਨ the motor. ਲਓ ਜੀ ਕੰਮ ਕਾਰ ਨਿਬੇੜ ਲਏ ਤੇ ਵਲੌਗ ਬਣਾਏ ਨਹੀਂ, ਸਮਾਨ ਸਮੂਨ ਲੈ ਲਿਆ ਸੀ ਸਾਰਾ ਤੇ ਖੜੇ ਸੀ। ਮੈਂ ਕਿਹਾ ਕਿ ਗਲਾਸ ਜੂਸ ਹੀ ਹੋ ਜੇ ਹੁਣ, ਤੇ ਮੁੜ ਕੇ ਚੱਲਦੇ ਸਕੂਨ ਨਾਲ ਘਰਾਂ ਨੂੰ। ਟਾਈਮ ਵੱਜ ਗਏ 2, ਵਾਹਵਾ ਟਾਈਮ ਲੱਗ ਗਿਆ ਸਾਡਾ।
ਲਓ, ਕਿਆ ਬਾਤ ਆ ਵੀਰੇ, ਆਨੰਦ ਆ ਗਿਆ। ਸਿਹਤ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਖਾਵਾਂਗੇ ਫਰੂਟ। ਅੱਜ ਰੋਟੀ ਦਾ ਪ੍ਰੋਗਰਾਮ ਸੀ ਖੇਤ ਖਾ ਕਰਨ ਦਾ, ਕੈਂਸਲ ਹੋ ਗਿਆ ਸਾਡਾ। ਮੈਂ ਕਹਿੰਦਾ ਫਰੂਟ ਲੈ ਕੇ ਮੈਂ ਖੇਤ ਜਾਣਾ। ਗਾਇਸ, ਅਮਰੂਦ ਖਾ ਲਓ। ਹਾਂ ਹਾਂ ਗਾਇਸ, ਕਿ ਮੈਂ ਸਕੂਲੋਂ ਆ ਗਿਆ। ਕਿੱਥੋਂ ਆ ਗਿਆ? ਜਾ ਆਪਣਾ ਚੀਕੂ ਖਾਏਗਾ? ਚੀਕੂ ਤੇਰੇ ਵਾਸਤੇ ਲੈ ਕੇ ਆਇਆ। ਮੈਂ ਕਿਹਾ ਮੈਂ ਚੀਕੂ ਖਾਂਦਾ ਹੁੰਦਾ।